ਨਹੀਂ ਸਰ, ਸਾਡੀ ਕੁੜੀ ਨਹੀਂ ਜਾਣਦੀ ਸੀ।
ਅੱਛਾ।
ਇਹਨੂੰ ਸਾਰਾ ਪਤਾ, ਕਿਰਾਏ ਤੇ ਰਹਿੰਦੇ ਜੀ, ਅਸੀਂ ਕਿਰਾਏਦਾਰ ਬੰਦੇ ਆ।
ਅੱਛਾ।
ਤੇ ਇਸ ਵਕਤ ਇਹਨੂੰ ਮੋਬਾਈਲ ਇਹਦੇ ਕੋਲ ਹੈਗਾ ਸੀ, ਇਹ ਮੋਬਾਈਲ ਤੇ ਗੱਲ ਕਰਾਉਂਦੀ ਸੀ। ਸਾਰਾ ਭਿਉਣ ਵਿੱਚ ਹੱਥ ਇਹ ਬੰਦਿਆਂ ਦਾ ਵਾ ਜੀ, ਸੋਨੂ ਸਿੰਘ ਆ, ਸੁਮਨ ਆ ਤੇ ਬਲਜਿੰਦਰ ਸਿੰਘ ਆ ਤੇ ਆਪਣਾ ਸਿਮਰਨ ਹੈ ਜੀ।
ਹੂੰ। ਲੜਕੀ ਕਰਦੀ ਕੀ ਸੀਗੀ ਤੁਹਾਡੀ?
ਲੜਕੀ ਘਰ ਰਹਿੰਦੀ ਜੀ, ਸਕੂਲ ਪੜ੍ਹਦੀ ਸੀ, ਤੋਂ ਹਟਾ ਕੇ ਘਰ ਬਿਠਾ ਲਈ।
ਅੱਛਾ।
ਸਰ ਜੀ, ਇਹ ਤੋਂ ਮੋਬਾਈਲ ਹੈਗਾ ਇਹਦੇ ਕੋਲ, ਉਹ ਉਸਲਾ ਫਸਾ ਕੇ ਪਹਿਲਾਂ ਲੈ ਗਿਆ ਸੀ, ਕੁੜੀ ਲੈ ਗਿਆ ਜਿਹਦੇ।
ਅੱਛਾ।
ਇਹ ਇਹਨਾਂ ਕੋਲ ਮਾਲ ਮਕਾਨੀ ਕੋ 30-35 ਹਜ਼ਾਰ ਦਿੱਤਾ, ਇਹਨੂੰ ਮੋਬਾਈਲ ਵੀ ਦਿੱਤਾ ਉਹਨਾਂ ਨੇ, ਮੁੰਡੇ ਵਾਲਿਆਂ ਨੇ।
ਅੱਛਾ।
ਤੇ ਇਹ ਗੱਲਾਂ ਕਰਾਉਂਦੀ ਹੈ ਚੋਰੀ ਚੋਰੀ ਵੀ ਸਾਡੀ ਕੋਈ ਸੁਣਾਈ ਨਹੀਂ ਹੋਈ ਜਾ ਰਹੀ। ਤੇ ਉਹਨਾਂ ਨੇ ਫਿਰ ਇਹ ਉਹ ਕੁੜੀ ਦਾ ਆਧਾਰ ਕਾਰਡ ਦੇ ਕੇ, ਨਾਬਾਲਗ ਦੇ ਕੇ ਕੁੜੀ ਨੂੰ, ਉਹਨਾਂ ਨੇ ਆਪਣੇ ਲੀਡਰ ਨੂੰ ਕਿਹਾ ਵੀ ਇਹਨਾਂ ਪੰਜਾਂ ਤੇ ਪਰਚਾ ਦਰਜ ਕੀਤਾ ਜਾਵੇ।
ਹੂੰ। ਅੱਛਾ।
ਆਈ ਹੈ ਹੈਪੀ ਦੀ ਵਹੁਟੀ, ਉਹ ਆਈ ਹੈ ਭਜਾ ਭਜਾ ਕੇ ਉਹਨੂੰ ਲੈ ਗਈ ਵਾ ਉਹਨੂੰ।
ਅੱਛਾ। ਅੱਛਾ, ਕੀ ਕਹਿ ਗਈ ਹੈ? ਕੁਝ ਪਤਾ ਲੱਗਿਆ? ਗੱਲਬਾਤ ਹੋਈ ਤੁਹਾਡੀ ਕੁੜੀ ਨਾਲ ਤੁਹਾਡੀ?
ਨਾ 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 ਨਾ, ਮੇਰੀ ਕੋਈ ਗੱਲਬਾਤ ਨਹੀਂ ਹੋਈ। ਪੰਜ ਜਾਣੇ ਆਏ ਵਾ।
ਅੱਛਾ।
ਸਿਮਰਨ ਉਹਦੀ ਹੈਪੀ ਦੀ ਵਹੁਟੀ ਉਹ ਆਈ ਵਾ, ਉਹਨੂੰ ਲੈ ਗਈ ਹੈ।
ਹੂੰ।
ਇਹ ਬੰਦਿਆਂ ਦੀ ਉਸਲਾ ਫਸਲਾ ਕੇ ਲੈ ਗਏ ਜੀ ਸਭ ਕੁਛ। ਜਦੋਂ ਅਸੀਂ ਨਾਂ ਦੱਸਦੇ ਹਾਂ, ਅੱਗੋਂ ਕਹਿੰਦਾ ਵਾ ਮੈਂ ਇਹ ਬੰਦਿਆਂ ਦੇ ਨਾਂ ਨਹੀਂ ਦਰਜ ਕਰਨਾ, ਜਦ ਕਿ ਦੋ ਜਣੇ ਦੇ ਪਰਚਾ ਦਰਜ ਹੋਇਆ, ਹੈਪੀ ਸਿੰਘ ਤੇ ਤੇ ਸਿਮਰਨ ਸਿੰਘ ਤੇ। ਹੈਂ, ਤੇ ਸਾਨੂੰ ਨਹੀਂ ਪਤਾ ਜੀ ਸਾਡੀ ਕੁੜੀ ਕਿੱਥੇ ਗਈ। ਤੇ ਸਾਨੂੰ ਕਹਿੰਦਾ ਵੀ ਜਿੱਥੇ ਕੁੜੀ ਤੁਹਾਨੂੰ ਪਤਾ ਕਿੱਥੇ ਗਈ, ਕਿ ਅੰਮ੍ਰਿਤਸਰ ਜੋ ਚਲ ਗਈ ਹੈ ਜੀ, ਉਹਦੇ ਉਸਲਾ ਭਜਾ ਕੇ ਲੈ ਗਏ ਨੇ।
ਹੂੰ। ਹੂੰ।
ਤੇ ਇਹ ਕਹਿੰਦਾ ਵਾ ਵੀ ਜੇ ਤੁਸੀਂ ਅੰਮ੍ਰਿਤਸਰ ਇੱਥੋਂ ਬੱਸੇ ਬੈਠੋ ਤੇ ਸਿੱਧਾ ਅੰਮ੍ਰਿਤਸਰ ਜਾਓ। ਅਸੀਂ ਕਿਹਾ ਜੀ ਅੰਮ੍ਰਿਤਸਰ ਅਸੀਂ ਜਾਂਦੇ ਹਾਂ, ਜੇ ਸਾਨੂੰ ਉੱਥੇ ਕੁੜੀ ਨਹੀਂ ਮਿਲਦੀ ਤੇ ਫਿਰ ਦੱਸੋ ਕੀ ਕੀਤਾ ਜਾਵੇ। ਪਤਾ ਨਹੀਂ ਕੀ ਗਿੱਟਮਿੱਟ ਗੱਲ ਹੋਈ ਜੀ ਇਹਨਾਂ ਦੀ। ਉਸ ਤੋਂ ਬਾਅਦ ਬਾਹਰ ਆਉਣ ਤੋਂ ਬਾਅਦ ਬਚਿੱਤਰ ਸਿੰਘ ਕਹਿੰਦਾ ਵਾ ਵੀ 2 ਦਿਨ ਦਾ ਮੁੰਡੇ ਨੇ ਟਾਈਮ ਲਿੱਤਾ ਵਾ ਤੇ 2 ਦਿਨ ਬਾਅਦ ਆਪਾਂ ਕਾਰਵਾਈ ਕਰਾਂਗੇ। ਬਚਿੱਤਰ ਸਿੰਘ ਥਾਣੇਦਾਰ ਹੈ ਜੀ,
ਥਾਣੇਦਾਰ ਸਾਨੂੰ ਬਹੁਤ ਸਾਂ ਸਾਂ ਬੋਲਦਾ, ਕਹਿੰਦਾ ਕੁੜੀ ਤੁਸੀਂ ਆਪੇ
ਅੱਛਾ।
ਸਾਨੂੰ ਕਹਿੰਦਾ ਵਾ।
ਭਜਾਈ ਆ। ਨਾ ਇਹ ਕਿੱਥੇ ਭਜਾਈ ਕੁੜੀ ਅਸੀਂ?
ਹੂੰ।
ਅਸੀਂ ਕਦ ਭਜਾਈ? ਸਵੇਰੇ 6 ਵਜੇ ਕੰਮ ਤੇ ਗਏ ਐਤਵਾਰ, ਤੇ ਇਹ ਕੁੜੀ ਨੂੰ ਮਗਰੋਂ ਲਿਆ ਕੇ ਕੱਢ ਕੇ।
ਹੂੰ।
ਸਾਨੂੰ 15 ਦਿਨ ਹੋ ਗਏ, ਕਦੀ ਸਾਨੂੰ ਕਦੀ ਉੱਥੇ ਭੇਜਦੇ, ਕਦੀ ਉੱਥੇ ਭੇਜਦੇ ਆ। ਸਾਡੇ ਕੋਲ ਇਨਸਾਫ ਨਹੀਂ ਹੋ ਰਿਹਾ।
ਸਤਿ ਸ਼੍ਰੀ ਅਕਾਲ ਜੀ। Ludhiana ਦੇ ਵਿੱਚੋਂ ਇੱਕ ਮਾਮਲਾ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਕਿ ਵਿਆਹਿਆ ਵਿਅਕਤੀ ਇੱਕ ਨਾ.ਬਾਲਿਗ ਲੜਕੀ ਨੂੰ ਬਹਿਲਾ ਫੁਸਲਾ ਕੇ ਕਿਧਰੇ ਲੈ ਜਾਂਦਾ ਵਾ ਤੇ ਉਸ ਤੋਂ ਬਾਅਦ ਜਦੋਂ ਪਰਿਵਾਰ ਨੂੰ ਪਤਾ ਲੱਗਦਾ ਵਾ ਕਿ ਸਾਡੀ ਲੜਕੀ ਕਿੱਥੇ ਗਈ ਹੈ, ਤੇ ਪਰਿਵਾਰ ਲੱਭਣ ਦੀ ਕੋਸ਼ਿਸ਼ ਕਰਦਾ ਵਾ, ਥਾਣੇ ਵਿੱਚ ਕੰਪਲੇਂਟ ਦਿੰਦਾ ਵਾ, ਪਰ ਥਾਣੇਦਾਰ ਵਾਲਿਆਂ ਵੱਲੋਂ ਹਾਲੇ ਤੱਕ ਕੋਈ ਕਾਰਵਾਈ ਜਿਹੜੀ ਕੀ ਹੈ ਨਹੀਂ ਕੀਤੀ ਜਾਂਦੀ ਹੈ। ਪਰਿਵਾਰ ਦਾ ਆਰੋਪ ਹੈ ਪੁਲਿਸ ਵਾਲਿਆਂ ਦੇ ਉੱਤੇ। ਤੇ 15 10 ਤਰੀਕ ਨੂੰ ਲੜਕੀ ਜਿਹੜੀ ਕੀ ਹੈ ਗਾਇਬ ਮਿਸਿੰਗ ਦੀ ਕੰਪਲੇਂਟ ਲਿਖਾਉਂਦਾ ਹੈ ਪਰਿਵਾਰ, ਤੇ ਉਸ ਤੋਂ ਬਾਅਦ ਬਾਅਦ ਚ ਪਰਿਵਾਰ ਨੂੰ ਪਤਾ ਲੱਗਦਾ ਹੈ ਉਸ ਜਗ੍ਹਾ ਤੇ। ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ, ਕਿਸ ਜਗ੍ਹਾ ਤੇ ਕੁੜੀ ਹੈ, ਕਦੋਂ ਗਾਇਬ ਹੋਈ ਹੈ, ਕੀ ਪੂਰਾ ਮਾਮਲਾ। ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਅਜੀਤ ਜੀ।
ਅਜੀਤ ਜੀ, ਕੀ ਪੂਰਾ ਮਾਮਲਾ ਵਾ? ਕੌਣ ਲੜਕੀ ਗੁੰਮਸ਼ੁਦਾ ਹੋਈ ਹੈ, ਕੀ ਲੱਗਦੀ ਸੀ ਤੁਹਾਡੀ ਤੇ ਕਿੱਥੇ ਰਹਿਣ ਵਾਲੇ ਹੋ? ਪੂਰਾ ਮਾਮਲਾ ਕੀ ਹੈ?
ਸਰ, ਮੇਰੀ ਭਤੀਜੀ ਲੱਗਦੀ ਹੈ ਜੀ, ਸ਼ਿਮਲਾਪੁਰੀ ਰਹਿੰਦੀ ਹੈ ਜੀ ਆਪਣਾ ਪ੍ਰੀਤਨਗਰ ਤੇ।
ਅੱਛਾ।
10 ਤਰੀਕ ਦੀ ਘਰੋਂ ਲਾਪਤਾ ਜੀ।
ਅੱਛਾ।
ਤੇ ਉਹ ਘਰੋਂ ਨਾ ਮੁੰਡਾ 45 ਸਾਲ ਦੀ ਉਹਦੀ ਉਮਰ ਹੈ, ਹੈਪੀ ਸਿੰਘ, ਜਿਹੜਾ ਅੰਮ੍ਰਿਤਸਰ ਦਾ ਰਹਿਣ ਵਾਲਾ, ਸਾਡੀ ਭਤੀਜੀ ਨੂੰ ਇੱਥੋਂ ਲੈ ਗਿਆ।
ਅੱਛਾ। ਅੱਛਾ।
ਤੇ ਉਹਦੇ ਨਾਲ ਜਿਹੜੇ ਵਿਅਕਤੀ ਮਿਲੇ ਹੋਏ ਨੇ, ਸੁਰਿੰਦਰ ਕੌਰ ਆ ਤੇ ਆਪਣਾ ਬਲਜਿੰਦਰ ਸਿੰਘ ਆ ਤੇ ਸੋਨੂ ਸਿੰਘ ਆ ਤੇ ਸਿਮਰਨ ਸਿੰਘ ਹੈਪੀ ਦੀ ਘਰ ਵਾਲੀ ਏ।
ਹੂੰ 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 ਹੂੰ
ਇਹ ਸਾਰੇ ਵਿਅਕਤੀ ਮਿਲੇ ਹੋਏ ਨੇ। ਤੇ ਮਾਲ ਮਕਾਨੀ ਹੈ ਜੀ ਜਿਹੜੀ ਉਹਨਾਂ ਦੀ ਸਿਮਰਨ ਆਪਣਾ ਸੁਮਨ, ਉਹਨਾਂ ਕੋਲ ਸਾਨੂੰ ਪਤਾ ਲੱਗਾ ਵੀ ਹੈਪੀ ਸਿੰਘ ਨੇ ਉਹਨੂੰ ਪੈਸੇ ਵੀ ਪਾਏ 35,000 ਰੁਪਈਆ।
ਹੂੰ ਕਿਹਨੂੰ?
ਉਹ ਹੈਪੀ ਨੇ ਮਾਲ ਮਕਾਨੀ ਨੂੰ।
ਕੌਣ ਹੈ ਮਾਲਕ ਮਕਾਨ, ਕਿੱਥੇ ਰਹਿੰਦੇ ਹੈ?
ਇਹ ਪਸ਼ੂਰਾਮ ਮੰਦਰ ਲਾਗੇ ਰਹਿੰਦੇ ਜੀ, 34 ਨੰਬਰ ਗਲੀ 'ਚ, ਪ੍ਰੀਤ ਨਗਰ।
ਅੱਛਾ, ਤੁਹਾਡੇ ਨਾਲ ਤੁਹਾਡੀ ਲੜਕੀ ਨਾਲ ਉਹ ਵਿਅਕਤੀ ਨਾਲ ਕਿੱਦਾਂ ਸੰਬੰਧ ਬਣਿਆ?
ਸਰ ਜੀ, ਇਹ ਤੋਂ ਮੋਬਾਈਲ ਹੈਗਾ ਇਹਦੇ ਕੋਲ, ਉਹ ਗੁਲਾਬ ਤੱਕ ਪਹਿਲਾਂ ਲੈ ਗਿਆ ਸੀ, ਕੁੜੀ ਲੈ ਗਿਆ ਜਿਹਦੇ।
ਅੱਛਾ।
ਇਹ ਇਹਨਾਂ ਕੋਲ ਮਾਲ ਮਕਾਨੀ ਕੋਲ 30-35 ਹਜ਼ਾਰ ਦਿੱਤਾ, ਇਹਨੂੰ ਮੋਬਾਈਲ ਵੀ ਦਿੱਤਾ ਉਹਨਾਂ ਨੇ ਮੁੰਡੇ ਵਾਲਿਆਂ ਨੇ।
ਅੱਛਾ।
ਤੇ ਇਹ ਗੱਲਾਂ ਕਰਾਉਂਦੀ ਹੈ ਚੋਰੀ ਚੋਰੀ ਤੇ ਸਾਰਾ ਗੱਲਬਾਤ ਕਰਾ ਕੇ ਫਿਰ ਇਹ ਸਾਨੂੰ ਦੱਸਿਆ ਨਹੀਂ ਆ। ਇਹਨਾਂ ਦਾ ਭਜਾਉਣ ਵਿੱਚ ਸਾਰਾ ਹੱਥ ਏ ਤੇ ਸਾਨੂੰ ਨਹੀਂ ਪਤਾ ਜੀ ਸਾਡੀ ਕੁੜੀ ਕਿੱਥੇ ਗਈ। ਸਾਨੂੰ ਕੋਈ ਕਹਿ ਰਿਹਾ ਤੁਹਾਡੀ ਕੁੜੀ ਮਾਰ ਦਿੱਤੀ ਗਈ ਆ, ਕੋਈ ਕਹਿੰਦਾ ਇਹਨਾਂ ਨੇ ਵਿਆਹ ਕਰਾ ਲਿਆ।
ਅਜੀਤ ਭਾਜੀ, ਇੱਕ ਮਾਮਲਾ, ਇੱਕ ਸਵਾਲ ਹੈ ਕਿ ਤੁਹਾਡੀ ਕੁੜੀ ਤੁਹਾਡੇ ਤੋਂ ਬਿਨਾਂ ਪੁੱਛੇ ਚਲੀ ਗਈ, ਤੁਹਾਨੂੰ ਦੱਸ ਕੇ ਨਹੀਂ ਗਈ ਕਿਤੇ?
ਸਰ ਜੀ, ਸਾਨੂੰ ਅਸੀਂ ਘਰੇ ਹੈ ਨਹੀਂ ਸੀ ਜੀ, ਅਸੀਂ ਕੰਮ ਤੇ ਗਏ ਸੀ, ਡੈਡੀ ਉਹਦੇ ਬ੍ਰਦਰ ਵੀ ਕੰਮ ਤੇ ਗਿਆ ਸੀ ਤੇ ਘਰ ਭਰਜਾਈ ਇਕੱਲੀ ਸੀ।
ਹੂੰ ਹੂੰ
ਤੇ ਇਹ ਸਾਨੂੰ ਨਹੀਂ ਪਤਾ ਜੀ ਕੀ ਐਡਜਸਟਮੈਂਟ ਹੋਈ ਇਹਨਾਂ ਦੀ। ਤੇ ਇਹਨਾਂ ਕੁੜੀ ਕੋਲ ਮੋਬਾਈਲ ਵੀ ਹੈਗਾ ਜਿਹੜੀ ਮਾਲ ਮਕਾਨੀ ਗੱਲ ਕਰਾਉਂਦੀ ਸੀ ਕੁੜੀ ਦੀ।
ਤੁਹਾਡੇ ਕੋਲ ਲੜਕੀ ਕੋਲ, ਤੁਹਾਡੀ ਲੜਕੀ ਕੋਲ ਮੋਬਾਈਲ ਸੀਗਾ?
ਮੋਬਾਈਲ ਕੋ ਕੁੜੀ ਕੋ ਨਹੀਂ ਹੈਗਾ ਜੀ, ਮਾਲ ਮਕਾਨੀ ਕੋ ਹੈਗਾ ਵਾ, ਜਿਹੜਾ ਉਹ ਮੁੰਡੇ ਨੇ ਲੈ ਕੇ ਦਿੱਤਾ ਵਾ।
ਅੱਛਾ।
35,000 ਰੁਪਈਆ ਵੀ ਪਾਇਆ। ਇਹ ਕੁੜੀ ਚੋਰੀ ਗੱਲ ਕਰਾਉਂਦੀ ਸੀ ਕੁੜੀ ਦੀ ਸਾਡੇ ਤੋਂ।
ਅੱਛਾ।
ਇਹ ਸਾਡਾ ਕੁੜੀ ਨੂੰ ਕਹਿੰਦੀ ਸੀ ਵੀ ਆਹ ਹੈਪੀ ਨਾਲ ਗੱਲ ਕਰ ਲੈ।
ਅੱਛਾ, ਕੀ ਕਹਿੰਦੀ ਕੀ ਸੀ ਤੁਹਾਡੀ ਕੁੜੀ ਨੂੰ? ਕਾਰਨ?
ਕਾਰਨ ਪਤਾ ਨਹੀਂ ਸਰ ਜੀ ਸਾਨੂੰ। ਇਹ ਹਾਂਜੀ, ਇਹ ਜਾਣਦੇ ਸੀ ਮੈਨੂੰ ਲੱਗਦਾ।
ਉਹ ਜਾਣਦੇ ਸੀ ਇੱਕ ਦੂਜੇ ਨੂੰ? ਤੁਹਾਡੀ ਲੜਕੀ ਜਾਣਦੀ ਸੀ ਉਹਨੂੰ?
ਨਹੀਂ ਸਰ, ਸਾਡੀ ਕੁੜੀ ਨਹੀਂ ਜਾਣਦੀ ਸੀ।
ਅੱਛਾ।
ਇਹਨੂੰ ਸਾਰਾ ਪਤਾ, ਕਿਰਾਏ ਤੇ ਰਹਿੰਦੇ ਜੀ, ਅਸੀਂ ਕਿਰਾਏਦਾਰ ਬੰਦੇ ਆ।
ਅੱਛਾ।
ਤੇ ਇਸ ਕੁੜੀ ਇਹਨੂੰ ਮੋਬਾਇਲ ਇਹਦੇ ਕੋਲ ਹੈਗਾ ਸੀ, ਇਹ ਮੋਬਾਇਲ ਤੇ ਗੱਲ ਕਰਾਉਂਦੀ ਸੀ। ਸਾਰਾ ਭਿਉਣ ਵਿੱਚ ਹੱਥ ਇਹ ਬੰਦਿਆਂ ਦਾ ਵਾ ਜੀ, ਸੋਨੂ ਸਿੰਘ ਹੈ, ਸੁਮਨ ਹੈ ਤੇ ਬਲਜਿੰਦਰ ਸਿੰਘ ਆ ਤੇ ਆਪਣਾ ਸਿਮਰਨ ਹੈ ਜੀ।
ਹੂੰ।
ਤੇ ਲੜਕੀ ਘਰ ਰਹਿੰਦੀ ਜੀ, ਸਕੂਲ ਪੜ੍ਹਦੀ ਸੀ ਤੋਂ ਹਟਾ ਕੇ ਘਰ ਬਿਠਾ ਲਈ ਜੀ।
ਲੜਕੀ ਕਰਦੀ ਕੀ ਸੀਗੀ ਤੁਹਾਡੀ? ਅੱਛਾ। ਕਿਹੜੇ ਕਿਹੜੇ ਕਕਸ਼ਾ 'ਚ ਪੜ੍ਹਦੀ ਸੀ?
ਇਹ ਸਰ ਜੀ ਪੜ੍ਹਦੀ ਸੀ ਤੇ ਡੇਹਲੋਂ ਪੜ੍ਹਦੀ ਸੀ ਜੀ।
ਡੇਲੋ। ਤਾਂ ਇਹਦੇ ਮਾਪਿਓ ਕੌਣ ਨੇ?
ਮਾਂ ਪਿਓ ਆ ਜੀ, ਆਹ ਕੁੜੀ ਦਾ ਪਿਓ ਹੈ ਤੇ ਆਹ ਮਾਂ।
ਅੱਛਾ ਜੀ।
ਹਾਂਜੀ।
ਕੀ ਨਾਮ ਹੈ ਤੁਹਾਡਾ?
ਰਿਆਜ਼ ਸਿੰਘ।
क्या लगती लड़की आपकी?
हमारी बेटी है।
बेटी है। कितनी उम्र है उसकी?
17 ਸਾਲ।
ਕਿੱਥੇ ਕਦੋਂ ਪਤਾ ਲੱਗਿਆ ਤੁਹਾਨੂੰ ਜਦੋਂ ਗਾਇਬ ਹੋ ਗਈ? ਤੇ ਕੰਪਲੇਨ ਵਗੈਰਾ ਲਿਖਾਈ ਤੁਸੀਂ? ਕੀ ਪੁਲਿਸ ਵਾਲਿਆਂ ਨੇ ਕੀ ਕਿਹਾ ਸੀ?
ਕੰਪਲੇਂਟ ਲਿਖਾਈ ਆ ਸਾਰੀ, ਉਹ ਕਹਿੰਦੇ ਆ ਜੇ ਤੁਹਾਨੂੰ ਕੁੜੀ ਲੱਭਦੀ ਤੇ ਆਪੇ ਆ ਕੇ ਲੱਭ ਲਓ। ਇਹ ਕੰਪਲੇਂਟ ਲਿਖਾਈ ਆ, ਉੱਪਰ ਵੀ ਪੇਸ਼ ਹੋਏ, ਸਾਰੀ ਗੱਲਬਾਤ ਹੋਈ ਆ।
ਅੱਛਾ। ਹੂੰ
ਇਹ ਸਾਨੂੰ ਕੋਈ ਇਨਸਾਫ ਨਹੀਂ ਦੇ ਰਹੇ ਤੇ ਨਾ ਕਹਿੰਦਾ ਅਸੀਂ ਜਾਣਾ।
ਹੂੰ ਅੱਛਾ।
ਤੇ ਸਾਡੀ ਕੁੜੀ ਇਹ ਨਹੀਂ ਪਤਾ ਲੱਗਦਾ ਇਹਨਾਂ ਮਾਰਤੀ ਆ ਕਿ ਵਿਆਹਤੀ ਹੋਈ ਆ।
ਇਹ 6 ਜਾਣੇ ਆ, ਸੋਨੂ ਸਿੰਘ ਆ, ਹੈਪੀ ਸਿੰਘ ਆ, ਸਿਮਰਨ, ਸਿੰਦਰ ਕੌਰ, ਮਨਜਿੰਦਰ ਸਿੰਘ, ਇਹ ਸਾਰੇ ਮੰਨ ਲਾ ਮਾਲ ਮਕਾਨ ਵੀ ਗਈ ਆ ਤੇ ਸਾਰੇ ਮਿਕਸ ਮਿਲੇ ਹੋਏ ਆ।
ਹੂੰ ਹੂੰ ਸਾਰੇ ਦੋਸ਼ੀ ਨੇ। ਅੱਛਾ।
ਇਹਨਾਂ ਨੇ 35,000 ਰੁਪਇਆ ਵੀ ਖਾਧਾ ਮਾਲ ਮਕਾਨੀ ਨੇ, ਉਹਨਾਂ ਨੇ ਫੋਨ ਵੀ ਲਾ ਕੇ ਦਿੱਤਾ ਹੋਇਆ ਕਿ ਮਹਾਰਾਜ ਸਾਨੂੰ ਇਨਸਾਫ ਨਹੀਂ ਮਾਰਾ।
ਹੂੰ
ਸਾਡੇ 15 ਦਿਨ ਹੋ ਗਏ ਅੱਜ ਸਾਡੀ ਕੁੜੀ ਲਾਪਤਾ ਹੈ, 17 ਸਾਲ ਦੀ ਹੈਗੀ ਆ।
ਹੂੰ
ਸਾਨੂੰ ਇਨਸਾਫ ਨਹੀਂ ਮਿਲਦਾ। ਜਿੱਥੇ ਜਾਂਦੇ ਪਏ ਸਾਨੂੰ ਉੱਥੇ ਮਾੜਾ ਚੰਗਾ ਪੁਲਿਸ ਵਾਲੇ ਬੋਲਦੇ ਆ।
ਹੂੰ
ਅਸੀਂ ਹੁਣ ਕਿੱਥੇ ਜਾ ਕੇ ਰੋਈਏ? ਇੱਕ ਬਚਿੱਤਰ ਸਿੰਘ ਹੈਗਾ, ਸਾਨੂੰ ਉਲਟਾ ਸਿੱਧਾ ਨਾਮ ਨਾ ਬੋਲਦਾ ਹੀ ਉੱਥੇ ਆ
ਹੂੰ ਕੌਣ ਹੈ ਬਚਿੱਤਰ ਸਿੰਘ?
ਇਹ ਬਚਿੱਤਰ ਸਿੰਘ ਥਾਣੇਦਾਰ ਹੈ ਜੀ।
ਥਾਣੇਦਾਰ, ਸਾਨੂੰ ਬੋਲ ਸਾਹ ਸਾਹ ਬੋਲਦਾ, ਕਹਿੰਦਾ ਕੁੜੀ ਤੁਸੀਂ ਆਪੇ
ਅੱਛਾ।
ਸਾਨੂੰ ਕਹਿੰਦਾ ਵਾ
ਭਜਾਈ ਆ। ਨਾ ਇਹ ਕਿੱਥੇ ਭਜਾਈ ਕੁੜੀ ਅਸੀਂ?
ਹੂੰ
ਅਸੀਂ ਕਦ ਭਜਾਈ? ਸਵੇਰੇ 6 ਵਜੇ ਕੰਮ ਤੇ ਗਏ ਐਤਵਾਰ ਤੇ ਇਹ ਕੁੜੀ ਨੂੰ ਮਗਰੋਂ ਲਿਆ ਕੇ ਕੱਢ ਕੇ।
ਹੂੰ
ਤੁਹਾਨੂੰ 15 ਦਿਨ ਹੋ ਗਏ, ਕਦੀ ਸਾਨੂੰ ਕਦੀ ਉੱਥੇ ਭੇਜਦੇ, ਕਦੀ ਉੱਥੇ ਭੇਜਦੇ ਆ। ਸਾਡੇ ਕੋਲ ਇਨਸਾਫ ਨਹੀਂ ਹੋ ਰਿਹਾ। ਸਾਨੂੰ ਵੀ ਸਾਡੀ ਕੁੜੀ ਚਾਹੀਦੀ ਕਿੱਥੇ ਹੋਵੇ।
ਹੂੰ
ਚਿੱਤਰ ਸਿੰਘ ਸਾਡੀ ਗੱਲ ਨਹੀਂ ਸੁਣਦਾ, ਸਾਨੂੰ ਕਹਿੰਦਾ ਤੁਸੀਂ ਤਨਖਾਹਾਂ ਦੇਣੀਆਂ ਏ, ਉਹ ਕਰਨਾ ਏ।
ਅੱਛਾ।
ਦੱਸੋ ਕਿੱਧਰ ਜਾਈਏ ਅਸੀਂ ਮਹਾਰਾਜ? ਸਾਡੀ ਸੁਣਵਾਈ, ਗਰੀਬ ਬੰਦੇ ਆ, ਸਾਡੇ ਕੋਲ ਰੋਟੀ ਖਾਣ ਜੋਗਾ ਪੈਸਾ ਨਹੀਂ ਬਚਿਆ, ਜਿੰਨੇ ਗਏ ਸਾਰੇ ਲਾ ਕੇ ਆ।
ਹੂੰ
ਉਹ ਸਾਡੇ ਨੂੰ ਇਨਸਾਫ ਕਰੋ ਮਹਾਰਾਜ, ਇਹਨਾਂ ਕਾਰਵਾਈ ਕੀਤੀ ਜਾਵੇ, ਸਾਡੀ ਕੁੜੀ ਲੱਭ ਕੇ ਆਈ ਜਾਵੇ।
ਹੂੰ ਹੂੰ
ਸਾਡੀ ਕੁੜੀ ਤਾਂ ਮਾਰਤੀ, ਕੋਈ ਕਹਿੰਦਾ ਮਾਰਤੀ, ਕੋਈ ਕਹਿੰਦਾ ਵਿਆਹ ਕਰਾ ਲਿਆ।
ਹੂੰ
ਸਾਨੂੰ ਮਹਾਰਾਜ ਇਨਸਾਫ ਦਿੱਤਾ ਜਾਵੇ, ਅਸੀਂ ਹੋਰ ਕੁਛ ਨਹੀਂ ਚਾਹੁੰਦੇ।
ਹੈ। ਅੱਛਾ, ਜਦੋਂ ਤੁਹਾਡੀ ਕੁੜੀ ਗਈ ਇੱਥੋਂ, ਤੁਹਾਨੂੰ ਦੱਸ ਕੇ ਗਈ ਆ, ਕੀ ਕਹਿ ਗਈ ਸੀ ਕੁਛ?
ਸਾਨੂੰ ਕੁਛ ਨਹੀਂ ਕਹਿ ਕੇ ਗਈ ਜੀ।
ਤੁਸੀਂ ਮਦਰ ਹੋ ਉਹਨਾਂ ਦੇ?
ਹਾਂਜੀ, ਮੈਂ ਉਹਨਾਂ ਦੀ ਮੰਮਾ ਵਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈਗਾ ਰਾਜਵੰਤ ਕੌਰ।
ਰਾਜਵਿੰਦਰ ਜੀ। ਰਾਜਵਿੰਦਰ ਜੀ, ਕੀ ਹੋਇਆ ਕੀ ਸੀ? ਤੁਹਾਨੂੰ ਦੱਸ ਕੇ ਗਈ ਸੀ ਕਿ ਤੁਹਾਡੀ ਕੁੜੀ?
ਨਹੀਂ ਨਹੀਂ, ਮੈਨੂੰ ਦੱਸ ਕੇ ਨਹੀਂ ਗਈ।
ਫੇਰ
ਪਤਾ ਨਹੀਂ ਮੈਂ ਤੇ
ਤੁਸੀਂ ਕਿੱਥੇ ਸੀ ਉਸ ਟਾਈਮ?
ਮੈਂ ਉਸ ਟਾਈਮ ਤੇ ਬਈ ਮੈਂ ਕੰਮ ਕਰ ਰਹੀ ਸੀ।
ਅੱਛਾ,
ਕੰਮ ਕਰ ਰਹੀ ਸੀ ਤੇ ਉਹ ਕੱਲੀ ਕੁੜੀ ਆਈ ਵਾ ਕੋਠੇ ਤੇ।
ਕਿਹੜੀ ਕੁੜੀ?
ਸਿਮਰਨ।
ਕੌਣ ਹੈ ਸਿਮਰਨ?
ਸਿਮਰਨ ਉਹ ਆਈ ਹੈ, ਹੈਪੀ ਦੀ ਵਹੁਟੀ।
ਅੱਛਾ।
ਉਹ ਆਈ ਹੈ, ਭੁਲਾ ਪਟਾ ਕੇ ਉਹਨੂੰ ਲੈ ਗਈ ਵਾ ਉਹਨੂੰ।
ਅੱਛਾ, ਕੀ ਕਹਿ ਗਈ ਹੈ? ਕੁਛ ਪਤਾ ਲੱਗਿਆ? ਗੱਲਬਾਤ ਹੋਈ ਤੁਹਾਡੀ ਕੁੜੀ ਨਾਲ ਤੁਹਾਡੀ?
ਨਾ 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 ਨਾ, ਮੇਰੀ ਕੋਈ ਗੱਲਬਾਤ ਨਹੀਂ ਹੋਈ। ਪੰਜ ਜਾਣੇ ਆਏ ਵਾ।
ਅੱਛਾ।
ਸਿਮਰਨ ਉਹਦੀ ਹੈਪੀ ਦੀ ਵਹੁਟੀ ਉਹ ਆਈ ਵਾ, ਉਹਨੂੰ ਲੈ ਗਈ ਹੈ।
ਹੂੰ
ਬਾਕੀ ਚਾਰ ਜਾਣੇ ਬਾਹਰ ਖੜੇ ਸੀ ਗੱਡੀ 'ਚ, ਚਾਰ ਜਾਣੇ ਬਾਹਰ ਖੜੇ ਸੀ, ਉਹਨੂੰ ਲੈ ਗਈ ਵਾ।
ਹਾਂ, ਕਹਿੰਦੇ ਥਾਣੇਦਾਰ। ਹਾਂ।
ਤੇ ਮਾਲ ਮਕਾਨੀ ਵੀ ਗੱਲ ਕਰਾਉਂਦੀ ਸੀ ਉਹਦੀ, ਮਤਲਬ ਵਾਜਾਂ ਦਿੰਦੀ ਸੀ, ਆ ਜਾ ਥੱਲੇ ਆ ਜਾ। ਤੇ ਮੈਨੂੰ ਨਹੀਂ ਪਤਾ ਸੀ ਇਹ ਗੱਲਾਂ ਕਰਾਉਂਦੀ ਵਾ। ਮੇਰੇ ਕੰਨੀ ਕੋਈ ਆਵਾਜ਼ ਨਹੀਂ ਪਾਈ ਉਹਨੇ। ਹੈਪੀ ਕੋਈ ਨੇ ਪੈਸੇ ਲੈ ਕੇ ਵੀ ਖਾਦੇ ਵਾ।
ਹੂੰ
ਮਤਲਬ ਇਹ ਕਹਿੰਦੀ ਮੈਂ ਨਹੀਂ ਹੈਗੀ ਕੋਈ ਕੰਮ 'ਚ।
ਅੱਛਾ, ਤੇ ਪੜ੍ਹਦੀ ਵਗੈਰਾ ਸੀ?
ਨਹੀਂ, ਪੜ੍ਹਦੀ ਸੀ, ਅਸੀਂ ਪੜ੍ਹਨ ਨੂੰ ਸਕੂਲੋਂ ਢਾਲੀ ਸੀ ਉਹਨੂੰ।
ਕਾਰਨ?
ਕਾਰਨ ਕੀ, ਉਹ ਕਹਿੰਦੀ ਮੈਂ ਪੜ੍ਹਨਾ ਹੀ।
ਅੱਛਾ,
ਕਹਿੰਦੀ ਮੈਂ ਨਹੀਂ ਪੜ੍ਹਨਾ ਗਾ। ਅਸੀਂ ਢਾਹ ਲਈ, ਅਸੀਂ ਆਖਿਆ ਚੱਲ ਨਹੀਂ ਪੜ੍ਹਨਾ ਤੂੰ ਘਰੇ ਬਹਿ।
ਤੇ ਤੁਹਾਨੂੰ ਪਤਾ ਹੁਣ ਤੁਹਾਡੀ ਕੁੜੀ ਕਿੱਥੇ ਗਈ?
ਮੈਨੂੰ ਪੱਕਾ ਮੈਨੂੰ ਨਹੀਂ ਪਤਾ ਹੈਗਾ।
ਅੱਛਾ, ਨਹੀਂ ਪਤਾ ਤੁਹਾਨੂੰ।
ਨਹੀਂ ਪਤਾ।
ਪਤਾ ਸਰ ਕਿੱਥੇ ਗਈ, ਕੁਛ ਪਤਾ ਲੱਗਿਆ?
ਹਾਂਜੀ ਭਾਈ, ਉਹ ਅੰਮ੍ਰਿਤਸਰ ਆ, ਹੈਪੀ ਸਿੰਘ ਆ।
ਤੁਹਾਨੂੰ ਕਿੱਦਾਂ ਪਤਾ?
ਸਾਨੂੰ ਮਹਾਰਾਜ ਪਤਾ ਕਿ ਸਿਮਰਨ ਦੀ ਘਰ ਦੀ ਆ, ਸਾਡੇ ਘਰੇ ਆਈ ਸੀਗੀ ਇਹ ਪੰਜ ਜਾਣੇ ਆ, ਛੇਵੀਂ ਮਾਲ ਮਕਾਨ ਆ ਇਹਨਾਂ ਨੇ।
ਅੱਛਾ। ਸਿਮਰਨ ਕੌਣ?
ਹੈਪੀ ਸਿੰਘ ਦੀ ਵਹੁਟੀ ਆ।
ਅੱਛਾ, ਉਹਨੇ ਦੱਸਿਆ ਤੁਹਾਨੂੰ?
ਹਾਂਜੀ, ਇਹ ਉੱਥੇ ਹੀ ਆ Ludhiana ਸ਼ਹਿਰ, ਉਹ ਅੰਮ੍ਰਿਤਸਰ ਦੇ ਵਿੱਚ।
ਅੱਛਾ।
ਤੇ ਸੋਨੂ, ਹੈਪੀ, ਸਿੰਦਰ ਕੌਰ ਇਹ ਸਾਰੇ ਮੌਜੂਦ ਆ ਤੇ 6 ਜਣੇ ਮਹਾਰਾਜ।
ਹਾਂ ਹਾਂ।
ਸਾਨੂੰ ਇਨਸਾਫ ਦਿੱਤਾ ਜਾਵੇ।
ਇਹ ਤੁਹਾਡੀ ਕੁੜੀ ਤੁਹਾਨੂੰ ਪਤਾ ਲੱਗਿਆ ਕਿੱਥੇ ਹੈਗੀ ਇਸ ਟਾਈਮ? ਲੱਭਿਆ ਤੁਸੀਂ, ਪਤਾ ਕੀਤਾ?
ਕੁੜੀ ਮਹਾਰਾਜ, ਤੁਹਾਨੂੰ ਪਤਾ ਨਹੀਂ ਕੁੜੀ ਕਿੱਥੇ ਹੈ ਕਿੱਥੇ ਨਹੀਂ ਗਈ।
ਅੱਛਾ।
ਸਾਨੂੰ ਇਨਸਾਫ ਚਾਹੀਦਾ।
ਅੱਛਾ, ਤੁਹਾਨੂੰ ਪਤਾ ਕੁੜੀ ਕਿੱਥੇ ਲੱਭੀ? ਕੁਛ ਇੱਦਾਂ ਇਨਫੋਰਮੇਸ਼ਨ ਕਢਾਈ ਹੁੰਦੀ ਬੰਦੇ ਨੇ ਕਦੇ?
ਹਾਂਜੀ ਸਰ ਜੀ। ਹਾਂਜੀ ਸਰ ਜੀ, ਅਸੀਂ ਜਦੋਂ ਕੁੜੀ ਘਰੋਂ ਗਈ ਸੀ, ਅਸੀਂ ਬਚਿੱਤਰ ਸਿੰਘ ਜੀ ਕੋਲ ਗਏ ਸੀ ਕੰਪਲੇਂਟ ਲਿਖਾਉਣ ਵੀ ਸਾਡੀ ਇੱਦਾਂ ਨਾਬਾਲਗ ਕੁੜੀ ਘਰੋਂ ਗਈ ਹੈ।
ਹਾਂ। ਬਚਿੱਤਰ ਸਿੰਘ ਕੌਣ?
ਬਚਿੱਤਰ ਸਿੰਘ ਥਾਣੇਦਾਰ ਹੈ ਜੀ ਉੱਥੋਂ ਦਾ।
ਥਾਣੇਦਾਰ।
ਹਾਂਜੀ, ਆਪਣਾ 6.75 ਨੰਬਰ ਸ਼ਿਮਲਾਪੁਰੀ ਚੌਂਕੀ 'ਚ ਜੀ।
ਕਿਹੜੇ ਸ਼ਹਿਰ? ਚੌਂਕੀ।
ਹਾਂਜੀ, ਉੱਥੇ ਅਸੀਂ ਕੰਪਲੇਂਟ ਲਿਖਾਉਣ ਗਏ ਸੀ, ਮੇਰਾ ਬ੍ਰਦਰ ਗਿਆ ਸੀ, ਮੇਰੀ ਭਰਜਾਈ ਗਈ ਸੀ।
ਜੀ। ਹੂੰ
ਇਹਨਾਂ ਨੇ ਜਾ ਕੇ ਕਿਹਾ ਵੀ ਸਾਡੀ ਕੁੜੀ ਇੱਦਾਂ ਘਰੋਂ ਚਲ ਗਈ ਆ, ਤੇ ਅੱਗੋਂ ਸਾਨੂੰ ਕਹਿੰਦਾ ਵੀ ਤੇ ਇਹਦੀ ਮਾਂ ਨੂੰ ਪਤਾ ਜੀ ਕੁੜੀ ਕਿੱਥੇ ਗਈ ਆ।
ਹੂੰ
ਅਸੀਂ ਕਿਹਾ ਜੀ ਮਾਂ ਨੂੰ ਪਤਾ ਤੇ ਫਿਰ ਅਸੀਂ ਇੱਥੇ ਕੀ ਕਰਨ ਆਏ ਆ, ਹੈਂ? ਤੇ ਸਾਨੂੰ ਨਹੀਂ ਪਤਾ ਜੀ ਸਾਡੀ ਕੁੜੀ ਕਿੱਥੇ ਗਈ। ਤੇ ਸਾਨੂੰ ਕਹਿੰਦਾ ਵੀ ਜਿੱਥੇ ਕੁੜੀ ਤੁਹਾਨੂੰ ਪਤਾ ਕਿੱਥੇ ਗਈ, ਕਿ ਜੀ ਅੰਮ੍ਰਿਤਸਰ 'ਚ ਚਲ ਗਈ ਆ ਜੀ, ਉਹਦੇ ਘਰੋਂ ਭਜਾ ਕੇ ਲੈ ਗਏ ਨੇ।
ਹੂੰ ਹੂੰ।
ਤੇ ਇਹ ਕਹਿੰਦਾ ਵਾ ਵੀ ਜੇ ਤੁਸੀਂ ਅੰਮ੍ਰਿਤਸਰ ਇੱਥੋਂ ਬੱਸੇ ਬੈਠੋ ਤੇ ਸਿੱਧਾ ਅੰਮ੍ਰਿਤਸਰ ਜਾਓ। ਅਸੀਂ ਕਿਹਾ ਜੀ ਅੰਮ੍ਰਿਤਸਰ ਅਸੀਂ ਜਾਂਦੇ ਹਾਂ, ਜੇ ਸਾਨੂੰ ਉੱਥੇ ਕੁੜੀ ਨਹੀਂ ਮਿਲਦੀ ਤੇ ਫਿਰ ਦੱਸੋ ਕੀ ਕੀਤਾ ਜਾਵੇ? ਇਹ ਕਹਿੰਦਾ ਤੁਸੀਂ ਜਾਣੋ ਤੇ ਮੁੰਡੇ ਵਾਲੇ ਜਾਣੋ, ਮੈਂ ਕੋਈ ਕਾਰਵਾਈ ਨਹੀਂ ਕਰਨੀ।
ਕਾਰਨ?
ਕਾਰਨ ਭਾਈ ਇਹ ਕਹਿੰਦਾ ਵੀ ਮੈਂ ਤੁਹਾਡੇ ਨਾਲ ਨਹੀਂ ਜਾਣਾ, ਨਾ ਮੈਂ ਤੁਹਾਨੂੰ ਪੈਸੇ ਦੇਣੇ, ਤੁਹਾਡੇ ਕਹਿਣ ਤੇ ਮੈਂ ਕੋਈ ਵੀ ਬੰਦਾ ਨਹੀਂ ਚੱਕ ਸਕਦਾ, ਮੈਨੂੰ ਪ੍ਰੂਫ ਦਿਓ। ਜਦੋਂ ਅਸੀਂ ਇੰਨਾ ਕੁਝ ਦੱਸ ਰਹੇ ਹਾਂ ਵੀ ਇਹ ਬੰਦੇ ਦੇ ਨਾਂ ਦੱਸ ਰਹੇ, ਫਿਰ ਵੀ ਕਾਰਵਾਈ ਨਹੀਂ ਕਰ ਰਿਹਾ ਜੀ, ਹੋਰ ਦੱਸੋ ਕੀ ਪ੍ਰੂਫ ਦਈਏ?
FIR ਨਹੀਂ ਦਰਜ ਕੀਤੀ ਕੋਈ ਪਰਚਾ ਵਗੈਰਾ
ਸਰ ਜੀ FR ਦਰਜ ਕੀਤੀ ਹੈ ਜੀ।
ਹੈਗੀ? FIR copy ਹੈਗੀ?
ਹਾਂਜੀ, FR copy ਹੈਗੀ, 2 FR ਦਰਜ ਹੋਈ ਹੈ ਜੀ।
ਹੂੰ
ਪਹਿਲਾਂ ਜੀ ਥਾਣੇ 'ਚ ਇੱਥੇ ਕੀਤੀ ਸੀ ਇਹਨਾਂ ਨੇ, ਜਦ ਕਿ 14 ਤਰੀਕ ਨੂੰ ਇਹ ਕੁੜੀ ਨੂੰ ਲੱਭਣ ਗਏ ਸੀ ਉੱਥੇ ਜੀ, ਤੇ ਜਿਹੜਾ ਸੋਨੂ ਨਾਂ ਦਾ ਵਿਅਕਤੀ ਸੀ ਇਹਨਾਂ ਨੇ ਫੜ ਵੀ ਲਿਆ ਸੀ ਬਚਿੱਤਰ ਸਿੰਘ ਜੀ ਨੇ, ਜਦੋਂ ਰੇਟ ਮੰਨ ਗਏ 14 ਤਰੀਕ ਨੂੰ।
ਹੂੰ
ਇਹਨਾਂ ਨੇ ਪਤਾ ਨਹੀਂ ਇਹਨਾਂ ਦੀ ਕੀ ਗਿੱਠਮਿੱਠ ਹੋਈ ਬਚਿੱਤਰ ਸਿੰਘ ਦੀ ਮੁੰਡੇ ਸੋਨੂ ਦੇ ਨਾਲ, ਅੱਧਾ ਘੰਟਾ ਅੰਦਰ ਰਹੇ ਨੇ। ਇਹ ਮੇਰੇ ਬ੍ਰਦਰ ਨੂੰ ਕਹਿ ਦਿੱਤਾ ਤੂੰ ਬਾਹਰ ਚੱਲ ਅਸੀਂ ਆਉਂਦੇ ਹਾਂ। ਇਹਨਾਂ ਨੇ ਪਤਾ ਨਹੀਂ ਕੀ ਗਿੱਠਮਿੱਠ ਗੱਲ ਹੋਈ ਜੀ ਇਹਨਾਂ ਦੀ। ਉਸ ਤੋਂ ਬਾਅਦ ਬਾਹਰ ਆਉਣ ਤੋਂ ਬਾਅਦ ਬਚਿੱਤਰ ਸਿੰਘ ਕਹਿੰਦਾ ਵਾ ਵੀ 2 ਦਿਨ ਦਾ ਮੁੰਡੇ ਨੇ ਟਾਈਮ ਲਿੱਤਾ ਵਾ ਤੇ 2 ਦਿਨ ਬਾਅਦ ਆਪਾਂ ਕਾਰਵਾਈ ਕਰਾਂਗੇ। ਤੇ ਉਸ ਤੋਂ ਬਾਅਦ ਜੀ ਅੱਜ ਤੱਕ ਇਹਨੇ ਕੋਈ ਫੋਨ ਨਹੀਂ ਲਾਇਆ, ਕੁਛ ਨਹੀਂ ਕੀਤਾ। ਉਦੋਂ ਬਾਅਦ ਅਸੀਂ ਪੇਸ਼ ਹੋਏ ਸੀਪੀ ਸਾਹਿਬ ਕਮਿਸ਼ਨਰ ਦੇ ਦਫ਼ਤਰ ਜੀ, ਉਹਨਾਂ ਨੂੰ ਜਾ ਕੇ ਅਸੀਂ ਕੰਪਲੇਂਟ ਲੱਗੇ ਦਿੱਤੀ ਵੀ ਸਾਡੀ ਇਹ ਤਾਂ ਕਾਰਵਾਈ ਅੱਗੇ ਨਹੀਂ ਜਾ ਰਹੀ।
ਹੂੰ
ਆਹ ਦੇਖੋ ਸਰ ਜੀ, ਆਹ ਦੇਖੋ ਜੀ ਸਰ ਜੀ, ਇਹ ਚੌਂਕੀ ਦੀ FR ਦਰਜ ਹੋਈ ਪਈ ਹੈ ਸਾਡੇ ਕੋਲ, ਤੇ ਅਸੀਂ ਇਹਨਾਂ ਨੂੰ ਦਿੱਤੀ ਸੀ ਜੀ, ਬਚਿੱਤਰ ਸਿੰਘ ਦੀ ਲਿਖੀ ਹੋਈ ਆ ਇਹਨਾਂ ਨੇ ਕਾਰ।
ਹੂੰ ਹੂੰ। ਦਿਖਾਓ।
ਆਹ ਦੇਖੋ ਸਰ ਜੀ, ਆਹ ਦੇਖੋ ਸਰ ਜੀ, ਆਹ ਦੇਖੋ ਜੀ, ਇਹ 'ਚ ਸਾਰਾ ਕੁਝ ਲਿਖਿਆ ਹੈ ਜੀ ਬਚਿੱਤਰ ਸਿੰਘ ਦਾ।
ਹੂੰ। ਤੇ ਕੀ ਲਿਖਿਆ ਹੈ?
ਦੇਖੋ ਜੀ ਵੀ ਸਾਨੂੰ ਇਹਨਾਂ ਲਿਖਣ ਦੇ ਬਾਵਜੂਦ ਵੀ ਕਹਿ ਰਿਹਾ ਵਾ ਵੀ ਤੁਸੀਂ ਆਪਣੀ ਕੁੜੀ ਆਪ ਜਾ ਕੇ ਲੱਭ ਲਓ, ਤੁਸੀਂ ਦੱਸੋ ਕੁੜੀ ਗਈ ਕਿੱਥੇ ਆ।
ਅੱਛਾ। ਹੂੰ।
ਉਦੋਂ ਬਾਅਦ ਸਾਡੀ ਸੁਣਾਈ ਇੱਥੇ ਨਹੀਂ ਹੋ ਰਹੀ ਜੀ। ਫਿਰ ਅਸੀਂ ਕਮਿਸ਼ਨਰ ਸਾਹਿਬ ਤੇ ਪੇਸ਼ ਹੋਏ ਜੀ। ਆਹ ਸਰ ਜੀ ਉਹਨਾਂ ਦੇ ਕਮਿਸ਼ਨਰ ਸਾਹਿਬ ਤੋਂ
ਅੱਛਾ।
ਮੋਹਰ ਵਾਲੀ ਨਿੱਕੀ ਜਿਹੀ ਮੋਹਰ ਲੱਗੀ ਹੈ।
ਆਹ ਦੇਖੋ ਸਰ ਜੀ, ਡਿਪਟੀ ਕਮਿਸ਼ਨਰ ਆਪਣਾ ਸੀਬੀ ਸਾਹਿਬ ਕਮਿਸ਼ਨਰ ਪੇਸ਼ ਹੋਏ ਸੀ ਜੀ ਅਸੀਂ। ਆਹ ਉਹਨਾਂ ਨੇ ਸਾਨੂੰ ਆਹ ਦੇਖੋ ਜੀ, ਆਹ ਕਮਿਸ਼ਨਰ ਸਾਹਿਬ ਤੇ ਲਿਖ ਕੇ ਅਸੀਂ ਦਿੱਤਾ ਸੀ ਜੀ ਵੀ ਸਾਡੀ ਕੋਈ ਸੁਣਾਈ ਨਹੀਂ ਹੋਈ ਜਾ ਰਹੀ। ਤੇ ਉਹਨਾਂ ਨੇ ਫਿਰ ਇਹ ਉਹ ਕੁੜੀ ਦਾ ਆਧਾਰ ਕਾਰਡ ਦੇ ਕੇ, ਨਾਬਾਲਗ ਦੇ ਕੇ ਕੁੜੀ ਨੂੰ, ਉਹਨਾਂ ਨੇ ਆਪਣੇ ਲੀਡਰ ਨੂੰ ਕਿਹਾ ਵੀ ਇਹਨਾਂ ਪੰਜਾਂ ਤੇ ਪਰਚਾ ਦਰਜ ਕੀਤਾ ਜਾਵੇ।
ਹੂੰ
ਉਹਨਾਂ ਨੇ ਐਸਐਚ ਨੂੰ ਇੱਥੇ ਬਸੰਤ ਪਾਰਕ ਤੇ ਕਰ ਦਿੱਤੀ ਜੀ ਇਹ ਰੈਫਲ।
ਹੂੰ
ਇਹਨਾਂ ਨੇ ਇੱਥੇ ਸਾਨੂੰ ਸਵੇਰੇ 11 ਵਜੇ ਸੱਦਿਆ ਸੀ, ਅਸੀਂ ਇੱਥੇ 11 ਵਜੇ ਸਵੇਰੇ ਆਏ ਸੀ ਤੇ ਇਹ ਕਹਿੰਦੇ ਵੀ ਤੁਹਾਡੀ ਜਿਹੜੀ ਦਰਖਾਸਤ ਹੈ ਨਾ, ਤੁਹਾਡੀ ਬਚਿੱਤਰ ਸਿੰਘ ਤੋਂ ਰੈਫਲ ਕਰ ਦਿੱਤੀ ਗਈ ਹੈ ਜੀ।
ਹੂੰ
ਤੇ ਉਹਨਾਂ ਨੇ ਉੱਥੋਂ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਜੀ, ਜਦਕਿ ਉੱਪਰ ਪੇਸ਼ ਹੋਣ ਤੋਂ ਬਾਵਜੂਦ ਵੀ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਜੀ। ਕਿ ਬਚਿੱਤਰ ਸਿੰਘ ਜੀ ਉਹਨਾਂ ਦੇ ਉੱਪਰ ਹੋ ਗਏ ਜੀ ਸੀਪੀ ਸਾਹਿਬ ਦੇ ਉੱਤੋਂ, ਵੀ ਜਿਹੜਾ ਸਾਡੀ ਸੁਣਾਈ ਨਹੀਂ ਕਰ ਰਿਹਾ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਵੀ ਸਾਡੀ ਐਫ ਆਰ ਦਰਜ ਇਹ ਸਾਡੀ ਕਿਸੇ ਕੰਮ ਦੀ ਨਹੀਂ ਹੈਗੀ ਜੀ। ਅਸੀਂ ਮੰਗ ਇਹ ਕਰਦੇ ਸਾਡੀ ਕੁੜੀ ਨੂੰ ਇਨਸਾਫ ਦਿੱਤਾ ਜਾਵੇ ਤੇ ਜਿੱਥੋਂ ਸਾਡੀ ਕੁੜੀ ਸਾਨੂੰ ਲੱਭ ਕੇ ਦਿੱਤੀ ਜਾਵੇ। ਸਾਨੂੰ ਕਹਿਣ ਦਾ ਮਤਲਬ ਕੋਈ ਕਹਿੰਦਾ ਵਾ ਕੁੜੀ ਮਾਰਤੀ, ਕੋਈ ਕਹਿੰਦਾ ਵਾ ਤੁਹਾਡੀ ਕੁੜੀ ਦਾ ਵਿਆਹ ਕਰਾ ਲਿਆ ਵਾ, ਤੇ ਸਾਡੀ ਬਚਿੱਤਰ ਸਿੰਘ ਸੁਣਦਾ ਨਹੀਂ। ਜੇ ਸਾਡੀ ਸੁਣਦਾ ਨਹੀਂ, ਅਸੀਂ ਸਾਡੀ ਕਹਿੰਦੇ ਆ ਵੀ ਸਾਡੀ ਜਿਹੜੀ ਦਰਖਾਸਤ ਹੈ ਕਿਸੇ ਹੋਰ ਹੱਥ ਕੀਤੀ ਜਾਵੇ ਤੇ ਇੱਥੋਂ ਇਹ ਬਦਲੀ ਕੀਤੀ ਜਾਵੇ ਬਚਿੱਤਰ ਸਿੰਘ ਦੀ, ਜਿਹੜਾ ਸਾਡੀ ਸੁਣਦਾ ਨਹੀਂ ਜੀ।
ਤੁਸੀਂ ਤਾਂ ਨਹੀਂ ਭੇਜਿਆ ਆਪਣੀ ਲੜਕੀ ਨੂੰ ਮਰਜ਼ੀ ਨਾਲ?
ਨਹੀਂ ਜੀ, ਅਸੀਂ ਸਰ ਜੀ ਨਹੀਂ ਭੇਜਿਆ, ਅਸੀਂ ਭੇਜਿਆ ਹੁੰਦਾ ਤੇ ਅਸੀਂ ਕਾਹਦੀ ਗੱਲੋਂ ਧੱਕੇ ਖਾਂਦੇ?
ਤੁਹਾਨੂੰ ਪਰੇਸ਼ਾਨ ਤਾਂ ਨਹੀਂ ਕਰਦੇ ਸੀਗੇ?
ਨਹੀਂ ਜੀ, ਅਸੀਂ ਕੋਈ ਪਰੇਸ਼ਾਨ ਨਹੀਂ ਕਰਦੇ।
ਹੂੰ
ਇਹ ਸਾਰਾ ਕੁਝ ਇਹ ਬੰਦਿਆਂ ਦੀ ਉਸਲਾ ਫਸਲਾ ਕੇ ਲੈ ਗਏ ਜੀ ਸਭ ਕੁਝ। ਜਦੋਂ ਅਸੀਂ ਨਾਂ ਦੱਸਦੇ ਹਾਂ, ਅੱਗੋਂ ਕਹਿੰਦਾ ਵਾ ਮੈਂ ਇਹ ਬੰਦਿਆਂ ਦੇ ਨਾਂ ਨਹੀਂ ਦਰਜ ਕਰਨਾ, ਜਦ ਕਿ ਦੋ ਜਣੇ ਦੇ ਪਰਚਾ ਦਰਜ ਹੋਇਆ, ਹੈਪੀ ਸਿੰਘ ਤੇ ਤੇ ਸਿਮਰਨ ਸਿੰਘ ਤੇ। ਬਾਕੀ ਦੇ ਕਹਿੰਦਾ ਵਾ ਪਰਚਾ ਦਰਜ ਮੈਂ ਨਹੀਂ ਕਰਨਾ, ਤੁਸੀਂ ਪ੍ਰੂਫ ਦਿਓ ਜੀ।
ਨਾ ਮੈਂ ਫੜਨੇ ਆ।
ਜਦ ਕਿ ਅਸੀਂ ਕਹਿ ਰਹੇ ਹਾਂ ਵੀ ਇਹ ਬੰਦੇ ਨਾਲ ਹੀ ਹੈਗੇ ਜੀ ਮਿਲੇ ਹੋਏ ਸਾਰੇ, ਇਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਬਿਲਕੁਲ, ਮਾਪਿਆਂ ਦੀ ਅੱਖਾਂ ਦੇ ਵਿੱਚ ਹੰਝੂ ਹੈ। ਪੁਲਿਸ ਦੀ ਨਾਕਾਮੀ ਕਿਤੇ ਨਾ ਕਿਤੇ ਸਾਹਮਣੇ ਨਜ਼ਰ ਆਉਂਦੀ ਦਿਖਾਈ ਦੇ ਰਹੀ ਹੈ। ਮਾਪਿਓ ਦੇ ਵੱਲੋਂ ਪੁਲਿਸ ਦੇ ਉੱਤੇ ਆਰੋਪ ਲਾਏ ਜਾ ਰਹੇ ਹੈ ਕਿ ਅਸੀਂ ਪੁਲਿਸ ਨੂੰ ਸਾਰਾ ਕੁਝ ਦੱਸ ਵੀ ਦਿੱਤਾ ਵਾ ਕਿੱਥੇ ਹੈ ਸਾਡੀ ਕੁੜੀ, ਪਰ ਪੁਲਿਸ ਵੱਲੋਂ ਕਿਹਾ ਜਾ ਰਿਹਾ ਵਾ, ਬਚਿੱਤਰ ਸਿੰਘ ਇੰਚਾਰਜ ਦੇ ਵੱਲੋਂ ਕਿਹਾ ਜਾ ਰਿਹਾ ਵਾ ਕਿ ਤੁਸੀਂ ਆਪਣੇ ਆਪ ਜਾ ਕੇ ਲੱਭ ਕੇ ਆਓ। ਹਾਲਾਂਕਿ ਪੁਲਿਸ ਜਿਹੜੀ ਹੁੰਦੀ ਹੈ ਉਹ ਲੋਕਾਂ ਦੀ ਸੇਵਾ ਲਈ ਹੁੰਦੀ ਹੈ, ਲੋਕਾਂ ਨੂੰ ਇਨਸਾਫ ਦਿਵਾਉਣ ਲਈ ਹੁੰਦੀ ਹੈ, ਪਰ ਕਿਤੇ ਨਾ ਕਿਤੇ ਪਰਿਵਾਰ ਦੇਖ ਸਕਦੇ ਹੋ ਦਰਦ ਦੇ ਵਿੱਚ ਹੈ, ਅੱਖਾਂ ਦੇ ਵਿੱਚ ਹੰਝੂ ਜਿਹੜੀ ਕੀ ਹੈ ਰੁਕ ਨਹੀਂ ਪਾ ਰਹੇ। ਛੋਟਾ ਬੱਚਾ ਵਾ, ਹਜੇ ਨਾਬਾਲਿਗ ਲੜਕੀ ਨੂੰ ਇੱਕ ਵਿਆਹ ਆਇਆ ਵਿਅਕਤੀ ਭਜਾ ਬਲਾ ਫਸਲਾ ਕੇ ਲੈ ਜਾਂਦਾ ਵਾ। ਹਾਲਾਂਕਿ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਕਈ ਕਈ ਵਾਰੀ ਖਬਰ ਆਉਂਦੀ ਸਾਡੀ ਕੁੜੀ ਮਾਰਤੀ ਜਾਂ ਸਾਡੀ ਕੁੜੀ ਦਾ ਵਿਆਹ ਹੋ ਗਿਆ, ਇਹੋ ਜਿਹੇ ਜਿਹੜੀ ਕੀ ਹੈ ਸਾਨੂੰ ਸੁਨੇਹੇ ਸੁਣਨ ਨੂੰ ਮਿਲਦੇ ਪਏ ਨੇ। ਪਰ ਜਦੋਂ ਅਸੀਂ ਪੁਲਿਸ ਕੋਲੋਂ ਜਾਂਦੇ ਹਾਂ, ਪੁਲਿਸ ਸਾਨੂੰ ਹੀ ਦਬਕਾ ਜਿਹੜੀ ਕੀ ਹੈ ਮਾਰਨਾ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਜੈ ਹਿੰਦ, ਸਤਿ ਸ਼੍ਰੀ ਅਕਾਲ ਜੀ।
ਜੀ।
ਸਰ, ਯੁਵਮ ਬੇਰੀ ਗੱਲ ਕਰ ਰਿਹਾ ਸੀਗਾ Ludhiana Live ਤੋਂ,
ਹਾਂਜੀ ਹਾਂਜੀ, ਬੋਲੋ ਜੀ।
ਜਰਨਲਿਸਟ ਗੱਲ ਕਰ ਰਹੇ ਸੀਗੇ।
ਹਾਂਜੀ ਹਾਂਜੀ।
ਸਰ, ਇੱਕ ਤੁਹਾਡਾ ਇੱਕ ਵਿਆਹ ਹੈ ਵਿਅਕਤੀ ਉਸ ਨੂੰ ਬੁਲਾ ਫੁਸਲਾ ਕੇ ਲੈ ਜਾਂਦਾ।
ਹਾਂਜੀ, ਬਿਲਕੁਲ ਹੈਗਾ ਜੀ, ਬਿਲਕੁਲ ਹੈਗਾ।
ਜੀ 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 ਸਰ, ਕੀ ਮਾਮਲਾ ਕੀ ਹੈ, ਕਿੱਦਾਂ ਬੁਲਾ ਫੁਸਲਾ ਕੇ ਲੈ ਗਿਆ ਉਸ ਨੂੰ ਤੇ ਕਿਸ ਤਰ੍ਹਾਂ ਇਹ ਮਾਮਲਾ ਹੋਇਆ? ਕਿਉਂਕਿ
ਉਹ ਲੈ ਗਿਆ ਜੀ, ਘਰੋਂ ਲੈ ਗਿਆ। ਪਹਿਲਾਂ ਆਉਂਦੇ ਜਾਂਦੇ ਸੀ, ਉਹਦਾ ਰਿਸ਼ਤੇਦਾਰੀ ਹੋਈ ਇਹਨਾਂ ਦੀ।
ਅੱਛਾ ਜੀ।
ਹਾਂ, ਫਿਰ ਉਹ ਕੁੜੀ ਚਲੇ ਗਈ, ਆਪ ਹੀ ਗਈ ਹੈ ਕੁੜੀ ਤਾਂ ਉਹਨਾਂ ਦੀ ਗੱਡੀ 'ਚ ਬੈਠ ਕੇ।
ਓਕੇ।
ਫਿਰ ਵੀ ਅਸੀਂ ਪਰਚਾ ਦਰਜ ਕਰਤਾ ਦੋਨਾਂ ਦੇ ਮਾਲਕ ਤੀਵੀਂ 'ਤੇ।
ਜੀ।
ਬਾਕੀ ਉਹ ਜਦੋਂ ਬਰਾਮਦ ਹੋ ਜਾਣਗੇ ਫਿਰ ਪਤਾ ਲੱਗਣੀ ਅਸਲੀ ਗੱਲ ਕੀ ਹੈ।
ਅੱਛਾ, ਪਰਿਵਾਰ ਕਹਿ ਰਿਹਾ ਕਿ ਅਸੀਂ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਹਾਂ ਤੇ ਅਸੀਂ ਪੁਲਿਸ ਕੋਲ ਹੈਲਪ ਮੰਗਣ ਜਾਂਦੇ ਹਾਂ, ਪਰ ਜਿਹੜੇ 7.5 ਚੌਂਕੀ ਹੈ ਉਹਦੇ ਵਿੱਚ ਸਾਨੂੰ ਦਬਕੇ ਮਾਰੇ ਜਾਂਦੇ ASI ਵੱਲੋਂ, ਤੁਹਾਡੇ ਇੰਚਾਰਜ ਵੱਲੋਂ।
ਹੂੰ। ਕੋਈ ਗੱਲ ਨਹੀਂ ਹੁੰਦੀ ਜੀ, ਪਹਿਲਾਂ ਜਦੋਂ ਪਰਚਾ ਦਰਜ ਉਸ ਤੋਂ ਬਾਅਦ ਤਾਂ ਗਏ ਨਹੀਂ ਚੌਂਕੀ 'ਚ।
ਓਕੇ। ਤੇ ਸਰ, ਪਰਿਵਾਰ ਨੂੰ ਇਨਸਾਫ ਕਿੰਨੀ ਦੇਰ ਤੱਕ ਮਿਲ ਜਾਏਗੀ ਤੇ ਕਿੰਨੀ ਦੇਰ ਤੱਕ ਟਾਈ ਅਪ ਹੋਇਆ ਕੋਈ ਕੋਈ ਟਰੇਸ?
ਹੂੰ। ਦੇਖੋ, ਕੋਲ ਡਿਟੇਲਾਂ ਪਾਈਆਂ ਪਈਆਂ, ਮੈਂ ਕੁੜੀ ਤਾਂ ਫੋਨ ਕਰ ਰਹੀ ਹੈ ਨਾ ਇਹਨਾਂ ਨੂੰ, ਆਪ ਹੀ ਨਹੀਂ ਗੱਲ ਕਰ ਰਹੇ ਉਹਨਾਂ ਨਾਲ।
ਅੱਛਾ, ਕੁੜੀ ਇਹਨਾਂ ਨੂੰ ਫੋਨ ਕਰ ਰਹੀ ਹੈ।
ਕੁੜੀ ਕੰਟੈਕਟ ਕਰੀ ਜਾਂਦੀ ਹੈ ਵੀ ਤੁਸੀਂ ਕਰੋ ਗੱਲ, ਸਾਨੂੰ ਪਤਾ ਲੱਗੇ ਕੀ ਹੈ।
ਅੱਛਾ, ਪਰ ਇਹਨਾਂ ਇਹ ਉਹ ਕਹਿੰਦੇ ਕਿ ਪਰ ਪੁਲਿਸ ਕਹਿ ਰਹੀ ਕਿ ਤੁਸੀਂ ਆਪ ਜਾਓ ਲੱਭਣ।
ਬਿਲਕੁਲ ਝੂਠ ਬੋਲ ਰਹੇ ਨੇ ਜੀ, ਬਿਲਕੁਲ। ਮੇਰੇ ਕੋਲ ਹੋ ਕੇ ਗਏ ਨੇ ਹੁਣੇ।
ਓਕੇ।
ਐਵੇਂ ਪੁਲਿਸ ਦੀ ਸ਼ਿਕਾਇਤਾਂ ਕਰੀ ਜਾਂਦੇ, ਕੋਈ ਗੱਲ ਨਹੀਂ ਕੋਈ ਗੱਲ।
ਤੇ ਹੁਣ ਤੱਕ ਕੀ ਸਰ ਇਸ ਮਾਮਲੇ 'ਚ ਕਾਰਵਾਈ ਹੋਈ ਹੈ? ਹੁਣ ਤੱਕ ਕਿੰਨੇ ਕੁ ਪੁਲਿਸ ਨੂੰ ਸੁਰਾਗ ਮਿਲ ਚੁੱਕੇ ਨੇ ਜੀ?
ਕੁਛ ਨਹੀਂ, ਹਜੇ ਤਾਂ ਮੋਬਾਇਲ ਨੰਬਰ ਇਹਨਾਂ ਦੇ ਕੋਲ ਡਿਟੇਲਾਂ ਪਾਈਆਂ ਨੇ। ਕੁੜੀ ਜਿਹਨੇ ਫੋਨ ਕੀਤਾ ਸੀ ਕੁੜੀ ਨੇ, ਇਹਨਾਂ ਨੇ ਤਾਂ ਸਾਨੂੰ ਦੱਸਿਆ ਨਹੀਂ, ਸਾਨੂੰ ਤਾਂ ਕਿਸੇ ਹੋਰ ਤੋਂ ਪਤਾ ਲੱਗਿਆ।
ਅੱਛਾ ਜੀ। ਓਕੇ।
ਅਤੇ ਉਹ ਅਸੀਂ ਕੋਲ ਡਿਟੇਲ ਪਾਈ ਹੈ।
ਅੱਛਾ, ਚਲੋ, ਮਾਮਲੇ ਦੀ ਜਾਂਚ ਕੀਤੀ ਜਾ ਰਹੀ ਸਰ ਹਾਲੇ ਤੱਕ ਫਿਲਹਾਲ?
ਹੂੰ। ਠੀਕ। ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਸਰ, thank you. ਕਿ ਪਿਤਾ ਦੇ ਹਾਲਾਤ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਪਿਤਾ ਦੇ ਹਾਲਾਤ ਨੇ, ਮਾਤਾ ਪਿਤਾ ਦੇ ਹਾਲਾਤ ਦੇਖ ਸਕਦੇ ਹੋ, ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕ ਪਾ ਰਹੇ। ਪਰ ਪੁਲਿਸ ਵੱਲੋਂ ਲਗਾਤਾਰ ਜਿਹੜੀ ਕੀ ਹੈ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ, ਪਰ ਪੁਲਿਸ ਵੱਲੋਂ
ਹਾਂ।
ਢਿੱਲ ਜਿਹੜੀ ਕੀ ਹੈ ਵਰਤੀ ਹੋਈ ਨਜ਼ਰ ਆਉਂਦੀ ਦਿਖਾਈ ਦੇ ਰਹੀ ਹੈ। ਕੀ ਕਾਰਵਾਈ ਹੋਏਗੀ, ਕੀ ਪ੍ਰਸ਼ਾਸਨ ਕਾਰਵਾਈ ਕਰੇਗਾ, ਕੌਣ ਗਰੀਬਾਂ ਦੀ ਸੁਣੇਗਾ, ਇਹ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ ਕਿ ਕੁੜੀ ਇਹਨਾਂ ਦੀ ਵਾਪਸ ਪੁਲਿਸ ਇਹਨਾਂ ਨੂੰ ਲਿਆ ਕੇ ਦੇਗੀ ਨਹੀਂ ਦੇਗੀ, ਇਹ ਚਰਚਾ ਦਾ ਜ਼ਰੂਰ ਵਿਸ਼ਾ ਬਣਦਾ ਹੋਇਆ ਨਜ਼ਰ ਆ ਰਿਹਾ ਵਾ। ਜੁੜੇ ਰਹੋ Ludhiana Live ਦੇ ਨਾਲ। ਯੂਮ ਮੇਰੀ ਰਿਪੋਰਟ, ਧੰਨਵਾਦ।